ਸਾਂਝ ਨਿਭਾਉਣ ਲਈ ਬੰਦਿਆਂ ਦਾ ਸਿਆਣੇ ਹੋਣਾ ਲਾਜ਼ਮੀ ਹੈ ਕਿ ਔਰਤਾਂ ਦਾ?
ਭਾਜੀ, ਦੋਨਾਂ ਦਾ ਲਾਜ਼ਮੀ ਹੈ ਜੀ। ਇਹ ਅਸੀਂ ਔਰਤ ਨੂੰ ਤਾਂ ਸਿਰਫ ਕਰਕੇ ਨਾ ਇਹ ਗੱਲ ਕਰਕੇ ਬੰਦੇ ਸੁਰਖਰੂ ਹੋ ਜਾਂਦੇ ਆ ਵੀ ਔਰਤਾਂ ਲੜਦੀਆਂ ਜੀ।
ਔਰਤ ਨੂੰ ਇੱਕ ਗੱਲ ਲਈ ਦੋਸ਼ੀ ਬਣਾ ਦਿੰਦਾ ਸਮਾਜ, ਇਹ ਕਹਿੰਦਾ ਹੈ ਕਿ ਕਦੀ ਕੁਆਰੇ ਭਰਾ ਅੱਡ ਨਹੀਂ ਹੋਏ, ਵਿਆਹ ਤੋਂ ਬਾਅਦ ਅੱਡ ਹੁੰਦੇ।
ਹਾਂਜੀ, ਪਰ ਮੈਨੂੰ ਇਹ ਗੱਲ ਦੱਸਦਾ, ਦੇਖੋ ਜਦੋਂ ਕੋਈ ਬੱਚੀ, ਕੋਈ ਧੀ ਕੋਈ ਕਿਸੇ ਸਾਡੇ ਘਰ 'ਚ ਵਿਆਹ ਕੇ ਆਉਂਦੀ ਹੈ ਭਾਜੀ, ਉਹਨੂੰ ਪਤਾ ਹੀ ਨਹੀਂ ਸਾਡੇ ਘਰ ਦਾ ਮਾਹੌਲ ਕੀ ਹੈ। ਉਹਨੂੰ ਤੁਸੀਂ ਦੱਸਣਾ ਹੁੰਦਾ ਨਾ, ਤੁਹਾਡੇ ਘਰ ਦੇ ਵੱਡਿਆਂ ਦਾ ਇਹ ਫਰਜ਼ ਹੁੰਦਾ ਹੈ ਕਿ ਪੁੱਤ, ਜਦੋਂ ਤੂੰ ਇਸ ਸਾਡੇ ਘਰ 'ਚ ਆ ਗਈ ਨਾ, ਉੱਥੇ ਪਤਾ ਨਹੀਂ ਤੁਹਾਡੇ ਘਰ ਦਾ ਮਾਹੌਲ ਕਿਹੋ ਜਿਹਾ, ਪਰ ਸਾਡੇ ਘਰ ਦਾ ਮਾਹੌਲ ਇਹ ਹੈ। ਆਪਾਂ ਨੇ ਇਹ ਚੀਜ਼ਾਂ ਕੋਸ਼ਿਸ਼ ਕਰਕੇ ਅਸੀਂ ਪਿੱਛੋਂ ਫੋਲੋ ਕਰਕੇ ਆਏ ਹਾਂ। ਇਹ ਚੰਗੀਆਂ ਚੀਜ਼ਾਂ ਨੇ, ਜਿਹੜੀਆਂ ਚੀਜ਼ਾਂ ਇਹ ਤੈਨੂੰ ਚੰਗੀਆਂ ਲੱਗੀਆਂ ਜ਼ਰੂਰ ਫੋਲੋ ਕਰੀਂ। ਭਾਜੀ, ਪਹਿਲਾਂ ਹੀ ਸਾਡੀ ਸੱਸ ਤਾਂ ਇਹ ਦੱਸਦੀ ਹੈ ਵੀ ਸਾਡੀ ਸੱਸ ਤਾਂ ਸਾਤੋਂ ਇੰਨੇ ਕੰਮ ਕਰਾਉਂਦੀ ਹੁੰਦੀ ਸੀ, ਅਸੀਂ ਤਾਂ ਤੁਹਾਨੂੰ ਫੁੱਲਾਂ ਵਾਂਗ ਰੱਖਿਆ ਹੋਇਆ ਹੈ। ਭਾਜੀ, ਨਾਲੇ ਕੋਨੂੰ ਸੁਣਾ ਦੇਣਾ, ਨਾਲੇ ਗੱਲ ਕਰ ਲੈਣੀ ਜੀ। ਇਹ ਬੜਾ ਜ਼ਰੂਰੀ ਕੰਮ ਹੈ। ਸਾਨੂੰ ਕਈ ਵਾਰ ਕੋਈ ਪੁੱਛਦਾ, ਕਹਿੰਦਾ ਤੁਸੀਂ ਹਸਬੈਂਡ ਵਾਈਫ ਲੜਦੇ ਹੋ? ਮੈਂ ਕਿਹਾ ਜੀ ਬਹੁਤ ਲੜਦੇ ਹਾਂ। ਕਹਿੰਦਾ ਫੇਰ ਕੀ ਹੁੰਦਾ? ਮੈਂ ਕਿਹਾ ਜੀ ਜੇ ਪਿਆਰ ਹੈਗਾ ਤਾਂ ਲੜਾਈ ਹੈਗੀ ਹੈ ਨਾ। ਜੇ ਮੈਂ ਘਰੇ ਪਿਆਰ ਕਰਦਾ ਘਰਦਿਆਂ ਨੂੰ, ਆਪਣੀ ਫੈਮਿਲੀ ਨੂੰ ਪਿਆਰ ਕਰਦਾ, ਹੁਣ ਲੜਨ ਲਈ ਬਾਹਰ ਲੋਕਾਂ ਨਾਲ ਜਾਵਾਂ ਮੈਂ? ਭਾਜੀ, ਜਿਨ੍ਹਾਂ ਕੇ ਪਿਆਰ ਹੋਊਗਾ ਉੱਥੇ ਲੜੂੰਗਾ ਮੈਂ। ਬਾਹਰਲਾ ਕਹੂਗਾ ਤੂੰ ਅੱਛਾ ਪਿਆਰ ਘਰਦਿਆਂ ਨੂੰ ਕਰੀਆ, ਲੜਨ ਲਈ ਸਾਡੇ ਕੋਲੇ ਆ ਗਿਆ।
ਬੜੀ ਵਧੀਆ ਗੱਲ ਕਹੀ।
ਭਾਜੀ, ਇਸ ਕਰਕੇ ਇਸ ਚੀਜ਼ਾਂ ਜ਼ਰੂਰੀ ਨੇ, ਇਹ ਸਾਡੇ ਸੁਭਾਅ ਦਾ ਹਿੱਸਾ ਨੇ।